ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਰੱਬੀ ਬੰਦੇ ਸਨ, ਉਹਦੇ ਹੁਕਮ ਵਿੱਚ ਰਹਿੰਦੇ ਸਨ। ਰੱਬ ਦਾ ਸੱਦੜਾ ਆਇਆ, ਮਾਂ-ਬਾਪ ਤੇ ਚਾਚਿਆਂ ਤਾਇਆਂ ਨੂੰ ਛੱਡ ਤੁਰੇ। ਕਿਸੇ ਲਾਲਚ, ਮੋਹ ਤੇ ਪਿਆਰ ਨੇ ਉਹਨਾਂ ਦੇ ਚਰਨਾਂ ਨੂੰ ਜ਼ੰਜੀਰ ਨਾ ਮਾਰੀ। ਜਿਵੇਂ ਕਿਸੇ ਦਰਖਤ ਉੱਤੇ ਪੰਛੀ ਆ ਕੇ ਬੈਠਦਾ ਤੇ ਮਨ ਦੀ ਮੌਜ ਨਾਲ ਕਿਸੇ ਨੂੰ ਅਣਦੱਸੇ ਹੀ ਉਡਾਰੀ ਮਾਰ ਲੈਂਦਾ ਹੈ, ਤਿਵੇਂ ਹੀ ਗੁਰੂ ਜੀ ਭਾਣੇ ਅੰਦਰ ਤਲਵੰਡੀ ਆਏ ਤੇ ਭਾਣੇ ਅੰਦਰ ਹੀ ਛੱਡ ਤੁਰੇ। ਮਾਤਾ ਨੇ ਤਰਲੇ ਕੀਤੇ, ਭਾਈਚਾਰੇ ਨੇ ਰੋਕਿਆ, ਰਾਏ ਬੁਲਾਰ ਨੇ ਆਖਿਆ, ਕਿਸੇ ਦੀ ਇੱਕ ਨਾ ਸੁਣੀ। ਮਰਦਾਨੇ ਨੂੰ ਸੱਦ ਕੇ ਆਖਿਆ, ਚੱਲ ਮਰਦਾਨਿਆ, ਦਾਤਾਰ ਦਾ ਹੁਕਮ ਆ ਗਿਆ ਹੈ। ਦੂਰ ਜੰਗਲ ਵਿੱਚ ਬੈਠਾ ਹੋਇਆ ਕੋਈ ਅਸਾਂ ਨੂੰ ਚੇਤੇ ਕਰ ਰਿਹਾ ਹੈ। ਸੜਦੀ ਆਤਮਾ ਵਾਲੇ ਅਸਾਂ ਨੂੰ ਉਡੀਕ ਰਹੇ ਨੇ। ਜਿਵੇਂ ਹੁਕਮ ਹੋਵੇ, ਮੈਂ ਤਿਆਰ ਹਾਂ, ਮਰਦਾਨੇ ਨੇ ਉੱਤਰ ਦਿੱਤਾ। ਤਲਵੰਡੀਓਂ ਨਿਕਲ ਕੇ ਦੱਖਣ ਨੂੰ ਹੋਏ। ਉਸ ਸਮੇਂ ਦੱਖਣੀ ਪੰਜਾਬ ਦਾ ਇਲਾਕਾ ਬੰਜਰ ਬਹੁਤਾ ਸੀ। ਦੂਰ ਦੂਰ ਕੋਈ ਟਾਵਾਂ ਟਾਵਾਂ ਪਿੰਡ ਹੁੰਦਾ ਸੀ। ਵਣ, ਕਰੀਰ, ਕਿੱਕਰ ਤੇ ਫਗਵਾੜੇ ਵਾਲੇ ਜੰਗਲ ਵਿੱਚ ਦੀ ਗੁਰੂ ਜੀ ਤੇ ਮਰਦਾਨਾ ਜੀ ਤੁਰੇ ਗਏ। ਗੁਰੂ ਜੀ ਤਾਂ ਪਵਨ ਆਹਾਰੀ ਸਨ, ਉਹਨਾਂ ਨੂੰ ਭੁੱਖ ਤ੍ਰੇਹ ਨਹੀਂ ਸੀ ਲੱਗਦੀ। ਸਰਬ ਸ਼ਕਤੀਮਾਨ ਨੇ ਉਹਨਾਂ ਨੂੰ ਸੰਤੋਖ ਸਬਰ ਬਖਸ਼ਿਆ ਹੋਇਆ ਸੀ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ ਦੀ ਹਾਲਾਤ ਸੀ। ਪਰਮਾਤਮਾ ਦੀ ਭਗਤੀ ਹੀ ਉਹਨਾਂ ਦੇ ਜੀਵਨ ਦਾ ਆਸਰਾ ਤੇ ਮਨੋਰਥ ਸੀ। ਪਰ ਮਰਦਾਨਾ ਸਧਾਰਨ ਮਨੁੱਖ ਸੀ। ਗੁਰੂ ਜੀ ਦੇ ਸੰਗਤ ਨੇ ਉਸ ਨੂੰ ਹੌਸਲੇ ਵਾਲਾ ਤਾਂ ਬਣਾਇਆ ਸੀ, ਪਰ ਜਨਮ ਜਨਮਾਂਤਰਾਂ ਦੀ ਭੁੱਖ ਉਸ ਦੀ ਛੇਤੀ ਨਹੀਂ ਸੀ ਜਾਂਦੀ। ਨਾਲ ਹੀ ਚੋਜੀ ਪ੍ਰੀਤਮ ਵੀ ਮਰਦਾਨੇ ਨਾਲ ਕਈ ਚੋਜ ਕਰਦਾ ਰਹਿੰਦਾ ਸੀ। 30 ਕੋਹ ਤੋਂ ਉੱਪਰ ਪੰਧ ਕਰ ਲਿਆ, ਲੱਤਾਂ ਥੱਕ ਗਈਆਂ, ਭੁੱਖ ਸਤਾਉਣ ਲੱਗੀ। ਵਿਆਕੁਲ ਜਿਹਾ ਹੋ ਕੇ ਮਰਦਾਨਾ ਬੋਲਿਆ, ਦਾਤਾ, ਥਕੇਵਾਂ ਤੇ ਭੁੱਖ ਤੰਗ ਕਰ ਰਹੀ ਹੈ, ਕਿਸੇ ਵਸੋਂ ਵਿੱਚ ਚੱਲੀਏ, ਕੋਈ ਜਲ ਵਾਲਾ ਅਸਥਾਨ ਆ ਲੈਣ ਦੇ। ਗੁਰੂ ਜੀ ਨੇ ਉੱਤਰ ਦਿੱਤਾ ਤੇ ਦੋਵੇਂ ਤੁਰੇ ਗਏ। ਚਲੋ ਚਲੀ ਇੱਕ ਕੋਹ ਪੰਧ ਹੋਰ ਚਲੇ ਗਏ। ਸੰਘਣਾ ਬਣ ਆਇਆ। ਨਿਰਮਲ ਜਲ ਦਾ ਇੱਕ ਕੱਚਾ ਤਲਾਬ ਸੀ। ਉਹ ਤਲਾਬ ਦੇ ਕਿਨਾਰੇ ਜੀ ਸਤਿਗੁਰੂ ਜੀ ਸਤ ਕਰਤਾਰ ਆਖ ਕੇ ਬੈਠ ਗਏ। ਨਿਰਮਲ ਜਲ ਨਾਲ ਪੰਜ ਇਸ਼ਨਾਨਾ ਕੀਤਾ। ਮਰਦਾਨੇ ਨੇ ਪੰਜ ਇਸ਼ਨਾਨਾ ਕਰਨ ਦੇ ਨਾਲ ਨਾਲ ਸੀਤਲ ਜਲ ਨੂੰ ਪੀ ਵੀ ਲਿਆ। ਪਾਣੀ ਪੀ ਕੇ ਗੁਰੂ ਜੀ ਅੱਗੇ ਬੇਨਤੀ ਕੀਤੀ, ਮਾਲਕ, ਮੇਰੇ ਪੇਟ ਦਾ ਕੋਈ ਪ੍ਰਬੰਧ ਕਰੋ, ਭੁੱਖ ਦੀ ਖੋਹ ਤੰਗ ਕਰ ਰਹੀ ਹੈ, ਅੱਜ ਦੂਸਰਾ ਦਿਨ ਹੈ ਰੋਟੀ ਨੂੰ। ਮਰਦਾਨਿਆ, ਕਰਤਾਰ ਨੂੰ ਪੇਟ ਦੀ ਚਿੰਤਾ ਹੈ, ਤੂੰ ਚਿੰਤਾ ਨਾ ਕਰ। ਬੰਦੇ ਦੇ ਫਿਕਰ ਕਰਨ ਤੇ ਕੁਝ ਨਹੀਂ ਹੁੰਦਾ, ਜਦੋਂ ਕਰਤਾਰ ਫਿਕਰ ਕਰੇ ਤਾਂ ਹੀ ਮਨਸਾ ਪੂਰੀਆਂ ਹੁੰਦੀਆਂ ਹਨ। ਅੱਛਾ, ਕਰਤਾਰ ਦਾ ਹੁਕਮ ਹੈ, ਸੱਜੇ ਹੱਥ ਵੱਲ ਜਾ, ਅੱਗੇ ਨਗਰ ਆਵੇਗਾ। ਉਸ ਨਗਰ ਦੇ ਲੋਕ ਤੇਰੀ ਬਹੁਤ ਸੇਵਾ ਕਰਨਗੇ। ਪੇਟ ਭਰ ਕੇ ਰੋਟੀ ਖਾ ਆਵੀਂ, ਪਰ ਪੱਲੇ ਕੁਝ ਨਾ ਬੰਨ੍ਹੀਂ। ਪੰਛੀ ਤੇ ਦਰਵੇਸ਼ ਭੰਡਾਰੇ ਜਮ੍ਹਾਂ ਨਹੀਂ ਕਰਦੇ। ਲੋਕ ਤੈਨੂੰ ਚੀਜ਼ਾਂ ਦੇਣਗੇ, ਪਰ ਦੇਖੀਂ, ਦਾਤਾ, ਮੈਨੂੰ ਤਾਂ ਰੋਟੀ ਲੱਸੀ ਮਿਲਣੀ ਚਾਹੀਦੀ ਹੈ, ਹੋਰ ਮੈਨੂੰ ਕੁਝ ਨਹੀਂ ਚਾਹੀਦਾ। ਜਾਣ ਵਾਸਤੇ ਤਿਆਰ ਹੁੰਦੇ ਹੋਏ ਮਰਦਾਨੇ ਨੇ ਉੱਤਰ ਦਿੱਤਾ। ਨਗਰ ਦਾ ਹੋਣਾ ਸੁਣ ਕੇ ਉਹ ਬਹੁਤ ਖੁਸ਼ ਹੋ ਗਿਆ ਸੀ। ਜੰਗਲ ਘਣਾ ਸੀ, ਉਸ ਨੂੰ ਚੀਰਦਾ ਹੋਇਆ ਮਰਦਾਨਾ ਨਗਰ ਵਿੱਚ ਜਾ ਪੁੱਜਾ। ਗੁਰੂ ਜੀ ਦੀਆਂ ਬਰਕਤਾਂ ਦਾ ਸਦਕਾ ਜਿਉਂ ਹੀ ਮਰਦਾਨਾ ਨਗਰ ਵਿੱਚ ਗਿਆ, ਤਿਉਂ ਹੀ ਨਗਰ ਵਾਸੀ ਉਹਦੇ ਸਵਾਗਤ ਵਾਸਤੇ ਆ ਗਏ। ਕਿਸੇ ਉਸ ਨੂੰ ਮੱਥਾ ਟੇਕਿਆ, ਕਿਸੇ ਜਲ ਪਾਣੀ ਪੁੱਛਿਆ। ਇੱਕ ਦਇਆਵਾਨ ਕਿਸਾਨ ਉਸ ਨੂੰ ਘਰ ਲੈ ਗਿਆ। ਸ਼ੱਕਰ ਘਿਓ ਪਾ ਕੇ ਰੋਟੀ ਖਵਾਈ। ਮੱਖਣ ਨਾਲ ਪੱਕੀਆਂ ਹੋਈਆਂ ਦੋੜਾਂ 6 ਖਾ ਗਿਆ। ਜਦੋਂ ਰੱਜ ਉੱਠਿਆ ਤਾਂ ਘਰ ਵਾਲੇ ਨੇ ਉਸ ਨੂੰ ਇੱਕ ਰੇਜ਼ਾ ਦਿੱਤਾ। ਦੇਖੋ ਦੇਖੀ ਦੂਸਰੇ ਲੋਕ ਵੀ ਰੇਜ਼ੇ ਤੇ ਫੁਲਕਾਰੀਆਂ ਲੈ ਆਏ। ਕੁਝ ਚਾਂਦੀ ਦੇ ਦਮੜੇ ਦੇ ਗਏ। ਰੱਜ ਕੇ ਰੋਟੀ ਖਾਣ ਪਿੱਛੋਂ ਮਰਦਾਨਾ ਗੁਰੂ ਜੀ ਦੇ ਬਚਨ ਨੂੰ ਭੁੱਲ ਗਿਆ, ਜੋ ਉਹਨਾਂ ਕਿਹਾ ਸੀ, ਮਰਦਾਨਿਆਂ ਲਾਲਚ ਨਾ ਕਰੀਂ। ਜਾਤ ਮਿਰਾਸੀ ਕੋਲ ਆਇਆ ਧਨ ਤੇ ਕੱਪੜੇ ਛੱਡਣ ਦਾ ਹੌਸਲਾ ਕਿਵੇਂ ਕਰੇ? ਦੂਸਰਾ ਲੋਕਾਂ ਮਜਬੂਰ ਕੀਤਾ। ਤਕੜੀ ਪੰਡ ਬੰਨ੍ਹ ਕੇ ਸਿਰ ਉੱਤੇ ਚੁੱਕ ਲਈ ਤੇ ਗੁਰੂ ਜੀ ਵੱਲ ਆ ਗਿਆ। ਦੂਰੋਂ ਆਉਂਦਾ ਮਰਦਾਨਾ ਤੇ ਉਹਦੇ ਸਿਰ ਉੱਤੇ ਤਕੜੀ ਪੰਡ ਚੁੱਕੀ ਵੇਖ ਕੇ ਗੁਰੂ ਜੀ ਹੱਸ ਪਏ। ਲੋਭ ਜਗਤ ਨੂੰ ਖਾ ਰਿਹਾ ਹੈ, ਉਹਨਾਂ ਦਾ ਬਚਨ ਸੀ। ਮਰਦਾਨਾ ਕੋਲ ਆ ਗਿਆ, ਆਣ ਪੰਡ ਸੁੱਟੀ, ਕਿਉਂਕਿ ਭਾਰ ਨਾਲ ਉਸ ਦੀ ਧੌਣ ਦਾ ਮਣਕਾ ਟੁੱਟ ਰਿਹਾ ਸੀ। ਪੰਡ ਸੁੱਟ ਕੇ ਧੌਣ ਸਿੱਧੀ ਕੀਤੀ। ਸਾਹ ਚੜ੍ਹਿਆ ਹੋਇਆ ਸੀ, ਉਹ ਤਾਂ ਸਾਹ ਲੈਂਦਾ ਰਿਹਾ। ਗੁਰੂ ਜੀ ਉਹਦੇ ਵੱਲ ਵੇਖਦੇ ਰਹੇ। ਜਦੋਂ ਮਰਦਾਨੇ ਨੂੰ ਹੋਸ਼ ਆ ਗਈ ਤਾਂ ਗੁਰੂ ਜੀ ਬੋਲੇ, ਮਰਦਾਨਿਆ, ਪੇਟ ਭਰਨ ਪਿੱਛੋਂ ਬਚਨ ਭੁੱਲ ਗਿਓ, ਲਾਲਚ ਦਾ ਸ਼ਿਕਾਰ ਹੋ ਗਿਓ। ਇਹ ਲੀੜਿਆਂ ਦੀ ਪੰਡ ਕੀ ਕਰੇਗਾ, ਕਿੱਥੇ ਰੱਖੇਗਾ? ਅਸੀਂ ਸੈਲਾਨੀ ਸਾਧੂ ਪਤਾ ਨਹੀਂ ਕਿੱਧਰੋਂ ਕਿੱਧਰ ਨੂੰ ਜਾਣਾ ਹੈ, ਘਰ ਮੁੜਨ ਦਾ ਪਤਾ ਕੋਈ ਨਹੀਂ। ਮਰਦਾਨਾ ਕੁਝ ਸ਼ਰਮਿੰਦਾ ਜਿਹਾ ਹੋ ਕੇ ਨੀਵੀਂ ਪਾ ਬੈਠਾ। ਉਸ ਨੂੰ ਕੁਝ ਨਹੀਂ ਔੜਦਾ ਕਿ ਉੱਤਰ ਕੀ ਦੇਵੇ। ਸੱਚਮੁੱਚ ਮਾਲਕ ਨੇ ਉਸ ਨੂੰ ਕੁਝ ਲਿਆਉਣ ਤੋਂ ਰੋਕਿਆ ਸੀ। ਇਹ ਪੰਡ ਹੁਣ ਚੁੱਕ ਕੇ ਖੱਬੇ ਪਾਸੇ ਵੱਲ ਤੁਰ ਜਾ, ਨੇੜੇ ਹੀ ਇੱਕ ਨਗਰ ਆਵੇਗਾ, ਉੱਥੋਂ ਦੇ ਗਰੀਬ ਨੰਗੇ ਹੋਣਗੇ, ਇਹ ਸਭ ਕੁਝ ਉਹਨਾਂ ਨੂੰ ਵੰਡ ਆ। ਅਸੀਂ ਲੋਕ ਗ੍ਰਹਿਸਤੀ ਹਾਂ, ਥੋੜ੍ਹੀ ਭਗਤੀ ਵਾਲਿਆਂ ਤੇ ਗ੍ਰਹਿਸਤੀਆਂ ਨੂੰ ਇਹ ਪੂਜਾ ਦਾ ਧਨ ਨਹੀਂ ਬਚਦਾ। ਇਸ ਦੇ ਪਚਾਉਣ ਵਾਸਤੇ ਕਠਿਨ ਤਪੱਸਿਆ ਦੀ ਲੋੜ ਹੁੰਦੀ ਹੈ। ਇੱਕ ਲੀੜਾ ਇੱਕ ਨੂੰ ਦੇਵੀਂ, ਦੇਖੀਂ ਕਿਤੇ ਕਿਸੇ ਦੀ ਮੰਗ ਦੇਖ ਕੇ ਬਹੁਤੇ ਲੀੜੇ ਨਾ ਫੜਾ ਦੇਵੀਂ। ਗੁਰੂ ਜੀ, ਕੱਪੜੇ ਤਾਂ ਭਲਾਂ ਭਾਰੇ ਹਨ, ਮੈਥੋਂ ਚੁੱਕੇ ਨਹੀਂ ਜਾਣੇ ਨੇ, ਨਾ ਸਾਂਭੇ ਜਾਣੇ ਆ, ਇਹ ਤਾਂ ਮੈਂ ਲੋੜਵੰਦਾਂ ਵਿੱਚ ਵੰਡ ਆਉਂਦਾ ਹਾਂ, ਪਰ ਨਗਦ ਰੁਪਏ ਤਾਂ ਰੱਖ ਲਈਏ, ਇਹ ਤਾਂ ਕਿਹੜਾ ਭਾਰ ਲੱਗਣਾ ਹੈ ਇਹਨਾਂ ਦਾ, ਕਿਤੇ ਖਾਣ ਨੂੰ ਕੁਝ ਲਿੱਤਾ ਜਾਵੇਗਾ। ਲਾਲਚ ਦੇ ਅਸਰ ਹੇਠ ਮਰਦਾਨੇ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਇਹ ਦਮੜੇ ਵੀ ਦੇ ਆ, ਅਸਾਂ ਵਾਸਤੇ ਠੀਕਰੀਆਂ ਹਨ। ਜਦੋਂ ਕਰਤਾਰ ਸਾਡੇ ਭੋਜਨ ਦੀ ਫਿਕਰ ਕਰਦਾ ਹੈ ਤਾਂ ਸਾਨੂੰ ਭਾਰ ਚੁੱਕਣ ਦੀ ਕੀ ਲੋੜ? ਆਖੇ ਲੱਗ, ਸੁੱਖ ਪਾਏਗਾ, ਸਭ ਕੁਝ ਵੰਡ ਆ। ਮਰਦਾਨਾ ਗੁਰੂ ਜੀ ਦੀ ਆਗਿਆ ਨਾ ਮੋੜ ਸਕਿਆ। ਮੁੜ ਪੰਡ ਸਿਰ ਉੱਤੇ ਚੁੱਕ ਲਈ ਤੇ ਦੂਸਰੇ ਪਾਸੇ ਨੂੰ ਤੁਰ ਗਿਆ। ਗੁਰੂ ਜੀ ਜੰਗਲ ਵਿੱਚ ਹੀ ਨਿਰੰਕਾਰ ਨਾਲ ਲਿਵ ਜੋੜ ਕੇ ਬੈਠੇ ਰਹੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ।